ਪੰਪ ਕਰਤੇ ਜੀ ਬੰਦ, ਤੇਲ ਪਾ ਨਹੀਂ ਰਹੇ। ਆ ਮੂਹਰੇ ਘੋੜਾ ਲਾਇਆ ਹੋਇਆ ਗੱਡੀਆਂ, ਆਪਣੇ ਸਲਾਣੀ ਪਿੰਡ ਦਾ ਪੰਪ ਆ। ਤੇ ਪਰਲਾ ਪੰਪ ਵੀ ਬੰਦ ਆ। ਸਕੂਟਰ ਮੋਟਰਸਾਈਕਲ ਵਾਲਿਆਂ ਨੂੰ ਹਲੇ ਪਾਈ ਜਾਂਦੇ ਨੇ, ਕਾਰਾਂ ਵਾਸਤੇ ਤਾਂ ਜਮੀ ਬੰਦ ਕਰਿਆ ਹੋਇਆ। ਬਾਕੀ ਲੱਗਦਾ ਵੀ ਸਕੂਟਰ ਵਾਲੇ ਮੋਟਰਸਾਈਕਲ ਵਾਲਿਆਂ ਨੂੰ ਵੀ ਨਹੀਂ ਪਾਉਂਦੇ। ਬਾਕੀ ਦੇਖੋ ਹੁਣ ਕੱਲ੍ਹ ਨੂੰ ਲੱਗਦੇ ਨੇ ਪਾਉਣ ਜਾਂ ਨਹੀਂ, ਵੀ ਕੀ ਬਣਦਾ ਏ। ਆਪਾਂ ਵੀ ਗੱਡੀ 'ਚ ਤੇਲ ਪਾਉਣ ਆਏ ਤੀ, ਪਰ ਪਾ ਨਹੀਂ ਰਹੇ। ਕੱਲ੍ਹ ਨੂੰ ਦਿਨ 'ਚ ਦੇਖਾਂਗੇ ਜੇ ਪਾਉਣਗੇ। ਪਰਲੇ ਪੰਪ 'ਤੇ ਵੀ ਇਹੀ ਹਾਲ ਆ। ਆਹ ਵੀ ਆਹ ਪੰਪ ਦੇ ਨਾਲੇ ਪੰਪ ਆ, ਇਹਨਾਂ ਨੇ ਮੂਹਰੇ ਰੱਸੀ ਤੇ ਸੰਗਲੀ ਬੈਂਚ ਬੂੰਚ ਜਿਹੇ ਰੱਖੇ ਹੋਏ ਨੇ ਸਾਹਮਣੇ। ਬਾਕੀ ਚੱਲਦੇ ਹਾਂ ਪਿੰਡ ਨੂੰ ਹੁਣ, ਕੱਲ੍ਹ ਨੂੰ ਦੇਖਾਂਗੇ। ਆਪਾਂ ਜਾਣਾ ਤੀ ਕਿਤੇ ਕੱਲ੍ਹ ਨੂੰ, ਚਲੋ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ। ਪੰਪਾਂ 'ਤੇ ਲੱਗ ਗਿਆ ਜੀ ਜਾਮ, ਤੇਲ ਕਰਤਾ ਬੰਦ ਬਾਈਆਂ ਨੇ। ਆ ਦੇਖੋ ਮੂਹਰੇ ਬੰਦ ਰੱਖਿਆ ਹੋਇਆ ਕਰਿਆ ਪਿਆ ਪੰਪ। ਤੇ ਸਕੂਟਰ ਮੋਟਰਸਾਈਕਲਾਂ 'ਚ ਪਾਈ ਜਾਂਦੇ ਨੇ, ਮੈਨੂੰ ਲੱਗਦਾ ਪਾਉਂਦੇ ਨਹੀਂ। ਬਾਕੀ ਉਹ ਖੜ੍ਹੇ ਨੇ ਬੰਦੇ, ਆ ਬੈਂਚ ਬੁੰਚ ਰੱਖੇ ਹੋਏ ਨੇ। ਕੀ ਹੜਤਾਲ ਕਰੀ ਹੋਈ ਆ ਟਰੱਕ ਡਰਾਈਵਰਾਂ ਨੇ, ਤੇ ਉਹਨਾਂ ਨੇ ਮੋਦੀ ਸਰਕਾਰ ਨੇ ਕੋਈ ਆਪਣੇ ਕਾਨੂੰਨ ਲਾਗੂ ਕਰਿਆ ਏ, ਉਹਦੇ ਕਰਕੇ ਹੜਤਾਲ ਆ ਪੰਪਾਂ ਦੀ ਵੀ, ਟਰੱਕ ਡਰਾਈਵਰਾਂ ਦੀ। ਤੇ ਬਾਕੀ ਦੇਖੋ ਕਿੰਨੇ ਦਿਨ ਰਹਿੰਦੀ ਆ। ਬਾਕੀ ਸੰਭਾਵਨਾ ਤਾਂ ਹੈਗੀ ਆ ਵੀ ਕੱਲ੍ਹ ਨੂੰ ਤੇਲ ਤੂਲ ਤਾਂ ਪਾਉਣ ਲੱਗ ਜਾਣਗੇ। ਤੇਲ ਕੰਨੀ ਉਹਦਾ ਸਾਰੇ ਹੀ ਕੰਮ ਖੜ੍ਹ ਜਾਣਾ। ਮੰਨ ਲਓ ਸਕੂਟਰ ਮੋਟਰਸਾਈਕਲ ਸਾਰਿਆਂ ਨੇ ਇੱਧਰ ਉੱਧਰ, ਕਿਸੇ ਕਿਸੇ ਨੇ ਕੰਮ 'ਤੇ ਜਾਣਾ, ਕਿਸੇ ਨੇ ਕੋਈ ਕੰਮ ਜਾਣਾ। ਤੇਲ ਬਿਨਾਂ ਡੀਜ਼ਲ ਬਿਨਾਂ ਜ਼ਿਮੀਂਦਾਰਾਂ ਦਾ ਵੀ ਔਖਾ ਹੋ ਜਾਣਾ। ਬਾਕੀ ਆਲੂ ਉਲੂ ਦੀ ਵਟਾਈ ਵੀ ਗਾਹਾਂ ਚੱਲਣੀ ਆ। ਬਾਕੀ ਚੱਲੇ ਪੈਣਾ ਇਹ ਤੇਲ ਪੰਪ ਤਾਂ। ਮੰਨ ਲਓ ਪਿੱਛੋਂ ਸਪਲਾਈ ਬੰਦ ਹੋਈ ਹੈ ਜਿੱਥੋਂ ਤੇਲ ਆਉਂਦਾ, ਉਹ ਡਰਾਈਵਰਾਂ ਨੇ ਗੱਡੀਆਂ ਥੋੜ੍ਹੀਆਂ ਰੋਕੀਆਂ ਹੋਈਆਂ ਨੇ, ਉਹਦੇ ਕਰਕੇ ਹੋ ਗਿਆ। ਬਾਕੀ ਕਾਨੂੰਨ ਗਲਤ ਆ, 10 ਸਾਲ ਦੀ ਸਜ਼ਾ ਹੈ, 7 ਲੱਖ ਰੁਪਇਆ ਜੁਰਮਾਨਾ ਹੈ ਹਰੇਕ ਬੰਦੇ ਲਈ ਆ, ਚਾਹੇ ਆਪਾਂ ਵੀ ਆ, ਹਰੇਕ ਬੰਦੇ ਲਈ ਕਾਨੂੰਨ ਆ ਇਹ, ਜਿਹਦੇ ਕੋਲ ਵੀ ਲਾਇਸੈਂਸ ਆ, ਗੱਡੀ ਚਲਾਉਂਦਾ ਕੋਈ ਵੀ। ਤੇ ਹੈਗਾ ਤਾਂ ਗਲਤ ਆ। ਬਾਕੀ ਹੜਤਾਲ ਕਰਨੀ ਚੰਗੀ ਗੱਲ ਆ, ਮਾੜੀ ਕੁ ਤਾਂ ਹੀ ਸਰਕਾਰ ਨੂੰ ਅਕਲ ਆਊਗੀ। ਕਦੇ ਕਿਸਾਨਾਂ ਦੇ ਬਿੱਲ ਬਣਾ ਦਿੰਦੇ ਨੇ, ਕਦੇ ਭਲਵਾਨਾਂ ਦੇ, ਕਦੇ ਕੋਈ ਕਾਨੂੰਨ ਬਣਾ ਦਿੰਦੇ ਨੇ, ਕਦੇ ਕੋਈ ਕਾਨੂੰਨ। ਬਾਕੀ ਆਪਾਂ ਤਾਂ ਚੱਲੇ ਹੁਣ ਪਿੰਡ ਨੂੰ, ਕੱਲ੍ਹ ਨੂੰ ਦੇਖਾਂਗੇ ਵੀ ਪਾਉਂਦੇ ਨੇ ਜਾਂ ਨਹੀਂ।
ਧੁੰਦ ਬਹੁਤ ਜ਼ਿਆਦਾ ਆ ਗਈ। ਸ਼ਾਮ ਦਾ ਟਾਈਮ ਹੋ ਗਿਆ 6 ਕੁ ਵਜੇ ਦਾ। ਸ਼ੀਸ਼ੇ ਦੇ ਮੂਹਰੇ ਵੀ ਬਹੁਤ ਜ਼ਿਆਦਾ ਜੰਮ ਗਈ। ਬਾਕੀ ਆਪਾਂ ਆਲੂ ਦੀ ਪਟਾਈ ਕਰਤੀ ਤੀ ਬੰਦ, ਅਤੇ ਆਹ ਹੜਤਾਲ ਕਰਕੇ ਵੀ ਪਟਾਈਆਂ ਬੰਦ ਕਰਤੀਆਂ। ਵਪਾਰੀ ਕੋਈ ਵੀ ਲੈ ਨਹੀਂ ਰਿਹਾ, ਉਹਨਾਂ ਨੂੰ ਗੱਡੀ ਨਹੀਂ ਮਿਲਦੀ। ਜੇ ਗੱਡੀ ਮਿਲੂਗੀ ਟਰਾਂਸਪੋਰਟ 'ਚੋਂ ਤਾਂ ਹੀ ਗਾਹਾਂ ਮਾਲ ਭੇਜਣਗੇ। ਬਾਕੀ ਰੇਟ ਹੈਗਾ LR ਦਾ 6.5 ਰੁਪਈਏ ਦੜੇ ਦਾ, ਇਹ ਕੱਲ੍ਹ ਪਤਾ ਕਰਿਆ ਸੀ ਆਪਾਂ। ਰੇਟ ਵੀ 50 ਪੈਸੇ ਘੱਟ ਗਿਆ ਪਹਿਲਾਂ ਨਾਲੋਂ। ਬਾਕੀ 15 ਜਨਵਰੀ ਤੋਂ ਬਾਅਦ ਕਹਿੰਦੇ ਨੇ ਵੀ ਮਾੜਾ ਮੋਟਾ ਉੱਠੂਗਾ। ਆਪਾਂ ਨੂੰ ਤਾਂ ਲੱਗਦਾ ਨਹੀਂ ਵੀ ਉੱਠੂਗਾ, ਇੱਥੇ ਕੇ ਰਹੂਗਾ, ਉੱਠਣਾ ਤਾਂ ਕੀ ਆ। ਕਦੇ ਵੀ ਰੇਟ ਵਧਿਆ ਤਾਂ ਹੈ ਨਹੀਂ, ਜਿੰਨੀ ਵੀ ਗੱਲ ਮੰਨ ਲਓ ਰੇਟ ਹੇਠਾਂ ਆਇਆ ਏ, ਵਧਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਆ। ਆਪਾਂ ਵੀ ਆ ਗਏ ਪਿੰਡ। ਸ਼ੀਸ਼ੇ ਦੇ ਮੂਹਰੇ ਆ ਜੰਮ ਹੋ ਗਈ ਧੁੰਦ ਜੀ। ਬਾਕੀ ਜਿਹੜੇ ਪਿੰਡ ਸਬਜ਼ੀ ਵਾਲੇ ਵੇਚਦੇ ਨੇ, ਆ ਟੈਂਪੂ ਵਾਲਾ ਖੜ੍ਹਾ ਜਿਵੇਂ, ਇਹ ਆਲੂ ਵੇਚਦੇ ਨੇ 15, 18, 20 ਰੁਪਈਏ ਕਿੱਲੋ ਨੂੰ। ਇਹਨਾਂ ਨੂੰ ਫਾਇਦਾ ਏ, ਕਿਸਾਨ ਨੂੰ ਹਰ ਪਾਸੇ ਨੂੰ ਘਾਟਾ ਏ, ਜਿੱਧਰ ਨੂੰ ਮਰਜ਼ੀ ਵਗ ਜਾਵੇ। ਜਦ ਤੱਕ ਕਿਸਾਨ ਆਪਣੀ ਫਸਲ ਦਾ ਆਪ ਮੁੱਲ ਤੈਅ ਨਹੀਂ ਕਰਦਾ, ਉਨਾ ਚਿਰ ਕਿਸਾਨ ਨੂੰ ਮਾਰ ਆ। ਚੱਲ ਪਏ ਜੀ ਪੰਪ, ਆਪਾਂ ਤਾਂ ਪਵਾ ਲਿਆ ਤੇਲ। ਅਤੇ ਕੱਲ੍ਹ ਬਾਹਲਾ ਕੁ ਸਮਾਨ ਪਿਆ ਹੋਇਆ ਸੀ ਪੰਪਾਂ 'ਤੇ। ਦੇਖੋ ਆਪਾਂ ਹੁਣੇ ਪਵਾ ਕੇ ਲੈ ਕੇ ਆਏ ਹਾਂ ਤੇਲ ਪੰਪ ਤੋਂ। ਅਤੇ ਅੱਜ ਪਾਉਣ ਲੱਗ ਗਏ, ਕਹਿੰਦੇ ਸਪਲਾਈ ਵੀ ਆ ਜਾਣੀ ਆ ਤੇਲ ਦੀ। ਜਿਹੜੀਆਂ ਗੱਡੀਆਂ ਆਉਂਦੀਆਂ ਨੇ ਤੇਲ ਲੈ ਕੇ, ਟੈਂਕਰ, ਉਹ ਵੀ ਅੱਜ ਆ ਜਾਣੇ ਨੇ। ਕੱਲ੍ਹ ਲੋਕਾਂ ਨੇ ਵੈਸੇ ਹੀ ਘਸਮਾਨ ਪਾਤਾ ਵੀ ਤੇਲ ਨਹੀਂ ਮਿਲਣਾ, ਕੋਈ ਕੇਨ ਚੱਕੀ ਫਿਰਦਾ ਸੀ, ਕੋਈ ਕਹਿੰਦਾ ਟੈਂਕੀ ਫੁੱਲ ਕਰਦੇ। ਇਹ ਥੋੜ੍ਹੇ ਜਿਹੇ ਲੋਕ ਇਹ ਆਪਣੇ ਉਹ ਕਰ ਜਾਂਦੇ ਨੇ।